ਸਾਹਿਬ। ਸਤਿਗੁਰੂ ਦਾ ਹੁਕਮ ਕੀ ਹੈ? ਕਰਮ ਧਰਮ ਪਖੰਡ ਜੋ ਦਿਸੈ ਤਿਨ ਜਮ ਜੰਗਾਤੀ ਲੂਟੈ। ਨਾ ਤਾਂ ਧਰਮ ਦੇ ਕਰਮ ਕਰਨ ਲੱਗਿਆ ਜ਼ਿੰਦਗੀ ਵਿੱਚ ਪਖੰਡ ਕਰਿਆ ਕਰੇ, ਜੋ ਹੈਗਾ ਉਹ ਬਣ ਕੇ ਰਹਿ, ਜੋ ਹੈਗਾ ਜਿੰਨਾ ਨਿਤਨੇਮ ਕਰਦਾ ਉੱਥੇ ਰੱਖ, ਜਿੰਨੀ ਬੰਦਗੀ ਕਰਦਾ ਉੱਥੇ ਰੱਖ, ਜਿੰਨਾ ਤੇਰਾ ਚੌਂਕੜਾ ਸਿਮਰਨ ਦਾ ਹੈ ਉੱਥੇ ਰੱਖ ਕਹਿਣ ਨੂੰ। ਇਹ ਨਹੀਂ ਵੀ ਹੈ ਕੁਝ ਵੀ ਨਹੀਂ ਤੇ ਬਣ ਕੇ ਦਿਖਾਈਏ ਬਹੁਤ ਕੁਝ, ਉਹ ਪਖੰਡ ਹੈ। ਕਰਮ ਜਿਹੜਾ ਵੀ ਜ਼ਿੰਦਗੀ ਵਿੱਚ ਕਰਨਾ ਕਦੇ ਗੁਰੂ ਨਾਰਾਜ਼ ਨਾ ਹੋ ਜਾਵੇ, ਇਹ ਭੁਲੇਖਾ ਮਨ ਵਿੱਚ ਕੱਢ ਦਿਓ ਭੁਲੇਖਾ ਕਿ ਗੁਰੂ ਗੁਰੂ ਉਦੋਂ ਖੁਸ਼ ਹੁੰਦੇ ਨੇ ਜਿਸ ਤੋਂ ਅਸੀਂ ਗੁਰੂ ਦੇ ਮੁਤਾਬਕ ਆਪਣੀ ਜ਼ਿੰਦਗੀ ਜਿਉਂਦੇ ਹਾਂ, ਜੀਵਨ ਜਿਉਂਦੇ ਹਾਂ। ਕਿਉਂਕਿ ਬੜੀ ਪਿਆਰ ਦੀਆਂ ਖੇਡਾਂ ਨੇ। ਅੱਜ ਸਾਡੀ ਮਾਂ, ਸਾਡੀ ਬੀਬੀ ਮਾਤਾ ਕੁਲਦੀਪ ਕੌਰ ਜੀ ਇਸ ਦੁਨੀਆ ਤੋਂ ਗਏ ਨੇ ਪਿਆਰੇ। ਜਦੋਂ ਮਾਵਾਂ ਇਸ ਦੁਨੀਆ ਤੋਂ ਜਾਂਦੀਆਂ ਨੇ ਨਾ, ਘਰ ਦੀਆਂ ਰੌਣਕਾਂ ਏਦਾਂ ਲੱਗਦੇ ਵੀ ਵੱਡੇ ਵੱਡੇ ਮਹਿਲ ਵੀ ਉਜਾੜ ਉਜਾੜ ਲੱਗਦੇ ਨੇ ਜਦੋਂ ਮਾਵਾਂ ਦੁਨੀਆ ਤੋਂ ਜਾਂਦੀਆਂ ਨੇ। ਕਿਉਂ? ਮਾਂ ਦਾ ਜਿਹੜਾ ਰਿਸ਼ਤਾ ਹੈ ਨਾ, ਮਾਂ ਦੇ ਰਿਸ਼ਤੇ ਨੂੰ ਸਮਝ ਲੈਣਾ ਬੜੀ ਔਖੀ ਖੇਡ ਹੈ। ਬਾਦਸ਼ਾਹ ਅਕਬਰ ਜੀ ਹੋਏ ਨਾ, ਅਕਬਰ ਬਾਦਸ਼ਾਹ ਦੀ ਜਦੋਂ ਮਾਤਾ ਚੜ੍ਹਾਈ ਕੀਤੀ, ਕਹਿੰਦੇ ਅਕਬਰ ਬਾਦਸ਼ਾਹ ਭੁੱਬਾਂ ਮਾਰ ਮਾਰ ਕੇ ਰੋਣ ਲੱਗ ਗਏ। ਨਾਲ ਦੇ ਉਹਦੇ ਵਜ਼ੀਰਾਂ ਨੇ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਅਕਬਰ ਬਾਦਸ਼ਾਹ ਤੁਸੀਂ ਬਾਦਸ਼ਾਹ ਹੋ, ਦੁਨੀਆ ਦੇ ਬਾਦਸ਼ਾਹ, ਚੰਗੇ ਨਹੀਂ ਲੱਗਦੇ ਰੋਂਦੇ। ਹੁਣ ਦੇਖੋ ਮੌਤ ਜਦੋਂ ਆਪਦੇ ਘਰ ਵਿੱਚ ਹੁੰਦੀ ਹੈ ਨਾ, ਆਪਦੇ ਆਪਦਾ ਕੋਈ ਜਾਂਦਾ ਹੈ ਉਦੋਂ ਪਤਾ ਲੱਗਦਾ ਵੀ ਮਾਂ ਕਿਹਨੂੰ ਕਹਿੰਦੇ ਆ, ਭੈਣ ਕਿਹਨੂੰ ਕਹਿੰਦੇ ਆ ਤੇ ਪੁੱਤ ਕਿਹਨੂੰ ਕਹਿੰਦੇ ਆ, ਪਿਓ ਕਿਹਨੂੰ ਕਹਿੰਦੇ ਆ। ਜਦੋਂ ਆਪਦੇ ਘਰ ਵਿੱਚ ਬੀਤਦੀ ਹੈ, ਜਿਨ੍ਹਾਂ ਦੇ ਜਾਂਦੇ ਆ ਨਾ ਉਹਨਾਂ ਨੂੰ ਕਿਤੇ ਪੁੱਛ ਕੇ ਵੇਖੀ, ਕਿਤੇ ਉਹਨਾਂ ਦੇ ਦਿਲ ਦੀਆਂ ਅੰਦਰਲੀਆਂ ਗੱਲਾਂ ਕਿਤੇ ਸੁਣ ਕੇ ਵੇਖੀਏ। ਬਾਦਸ਼ਾਹ ਜੀ ਤੁਸੀਂ ਤੁਸੀਂ ਰੋ ਨਾ, ਤੁਸੀਂ ਚੰਗੇ ਨਹੀਂ ਲੱਗਦੇ, ਦੁਨੀਆ ਦੇ ਬਾਦਸ਼ਾਹ ਹੋ। ਅਕਬਰ ਬਾਦਸ਼ਾਹ ਭੁੱਬਾਂ ਮਾਰਦਾ, ਅੱਖਾਂ ਵਿੱਚੋਂ ਰੋਂਦਾ ਰੋਂਦਾ ਕਹਿੰਦਾ ਉਸ ਵਜ਼ੀਰ ਨੂੰ, ਕਹਿੰਦੇ ਵਜ਼ੀਰ ਮੈਂ ਰੋਣਾ ਇਸ ਗੱਲ ਨੂੰ ਆ, ਮੇਰੀ ਮਾਂ ਚਲੀ ਗਈ ਇਸ ਦੁਨੀਆ ਤੋਂ, ਸਾਰੀ ਦੁਨੀਆ ਮੈਨੂੰ ਸਲਾਮਾਂ ਕਰਦੀ ਹੈ, ਨਮਸਕਾਰਾਂ ਕਰਦੀ ਆ। ਮੈਂ ਜਦੋਂ ਘਰੇ ਆਉਂਦਾ ਸੀ ਮੇਰੀ ਮਾਂ ਪੁੱਛਦੀ ਸੀ, ਅੱਕੂ ਆ ਗਿਆ, ਭੁੱਖਾ ਤਾਂ ਨਹੀਂ, ਪ੍ਰਸ਼ਾਦਾ ਛਕੇ, ਕਿੰਨੇ ਦਿਨਾਂ ਬਾਅਦ ਆਇਆ, ਸਹੀ ਸਮੇਂ ਤੇ ਸੌਂਦਾ ਰਿਹਾ, ਰੋਟੀ ਖਾਂਦਾ ਰਿਹਾ ਨਾ, ਅੱਕੂ ਕਹਿ ਕੇ ਬੁਲਾਉਣਾ। ਪਰ ਵਜ਼ੀਰ ਸਾਹਿਬ ਮੈਂ ਕੀ ਕਰਾਂ, ਦੁਨੀਆ ਤੇ ਇੱਕੋ ਹੀ ਮੇਰੀ ਮਾਂ ਸੀ ਜਿਹਨੂੰ ਹੱਕ ਸੀ ਮੈਨੂੰ ਅੱਕੂ ਕਹਿਣ ਦੀ। ਦੁਨੀਆ ਅਕਬਰ ਬਾਦਸ਼ਾਹ ਕਹਿੰਦੇ ਸੀ, ਅੱਜ ਅੱਕੂ ਕਹਿਣ ਵਾਲੀ ਮਰ ਗਈ, ਅੱਜ ਤੋਂ ਬਾਅਦ ਮੈਨੂੰ ਅੱਕੂ ਨਹੀਂ ਕਿਸੇ ਨੇ ਕਹਿਣਾ, ਮੈਨੂੰ ਅੱਕੂ ਨਹੀਂ ਕਹਿਣਾ। ਹੁਣ ਮਾਂ ਮਾਂ ਦੇ ਰਿਸ਼ਤੇ ਨੂੰ ਕਿੱਥੇ ਸਮਝਣਾ ਪਿਆਰ।
ਇਹ ਜ਼ਿੰਦਗੀ ਦੇ ਜ਼ਿੰਦਗੀ ਦੇ ਜਿਹੜੇ ਰਿਸ਼ਤੇ ਆ ਨਾ, ਜ਼ਿੰਦਗੀ ਦਾ ਭਰੋਸਾ ਵੀ ਕੀ ਹੈ, ਇਸ ਜ਼ਿੰਦਗੀ ਦਾ ਕੀ ਭਰੋਸਾ, ਜਿੱਦਾਂ
ਪਾਣੀ
ਅੱਗ ਦੇ ਮਹਿਲ, ਹਵਾ ਦੀਆਂ ਨੀਹਾਂ, ਨਾ ਇਹ ਤੋਲਾ ਨਾ ਇਹ ਮਾਸਾ, ਜ਼ਿੰਦਗੀ ਬਣੀ ਹੈ ਖੇਡ ਤਮਾਸ਼ਾ, ਇੱਕ ਦਰ ਰੋਣਾ ਇੱਕ ਦਰ ਹਾਸਾ, ਮੌਤ ਬਣੀ ਜ਼ਿੰਦਗੀ ਨੂੰ ਖਾਣੀ, ਇਹ ਜ਼ਿੰਦਗੀ ਹੜ੍ਹ ਦਾ ਪਾਣੀ, ਮੰਨਣਾ ਹੋਰ ਟਿਕਾਣਾ ਹੋ, ਦੁਨੀਆ ਬਣੀ ਮੁਸਾਫਰਖਾਨਾ, ਇੱਕ ਆਇਆ
ਇੱਕ ਜਾਵੇ।
ਐਸਾ ਜੀਵਨ ਹੈ ਪਿਆਰਿਓ। ਪਰ ਜਦੋਂ ਮਾਵਾਂ ਜਾਂਦੀਆਂ ਨੇ ਇਸ ਦੁਨੀਆ ਤੋਂ।